ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਦਾ ਜੀ ਕੁਛ ਨਾ ਪੁੱਛੋ ਵੀ ਬੇਮਿਜਾਜ ਮੌਸਮ ਹੋਇਆ ਪਿਆ ਹੈ। ਕਦੇ ਧੁੱਪ, ਕਦੇ ਛਾਂ। ਹੁਣ ਮੌਸਮ ਇਸ ਟਾਈਮ ਆਏ ਹੋਇਆ ਪਿਆ ਵੀ ਵੀ ਕਿਹੜੇ ਟਾਈਮ ਹਵਾ ਆ ਜਾਣੀ, ਕਿਹੜੇ ਟਾਈਮ ਮੀਂਹ ਸ਼ੁਰੂ ਹੋ ਜਾਣਾ। ਐਦਾਂ ਖੌਰਾ ਜਿਹਾ ਹੋਇਆ ਵੀ ਨਾ ਤਾਂ ਇਹਨੂੰ ਆਪਾਂ ਨਮੀ ਵਾਲੀ ਮੌਸਮ ਮੰਨ ਸਕਦੇ, ਨਾ ਇਹਨੂੰ ਵੀ ਵੀ ਮੌਇਸਚਰ ਹੈ ਨਹੀਂ ਹਵਾ ਦੇ ਵਿੱਚ। ਹਵਾ ਤਾਂ ਬਿਲਕੁਲ ਹੀ ਖੜ੍ਹੀ ਹੈ ਇਸ ਟਾਈਮ। ਅਤੇ ਉਹ ਆਪਣੀ ਕਣਕ ਦੀ ਜਿਹੜੀ ਸ਼ੋਰੇਜ ਲਕਾਟਾਂ ਦੇ ਬੂਟੇ ਕੋਲ ਖੜ੍ਹੀ ਸੀ, ਵਿੱਚ ਇੱਕ ਬਰਸੀਨ ਵਾਲਾ ਖੇਤ ਸੀ ਆਪਣਾ ਅਲੱਗ ਬੀਜਿਆ ਹੋਇਆ, ਉਹ ਥੋੜ੍ਹੀ ਜਿਹੀ ਲੇਟ ਬੀਜੀ ਸੀ। ਉਹ ਖ- ਉਹ ਆ, ਉਹਨੂੰ ਹੁਣ ਸੁੱਕਣੀ ਪਾਇਆ ਵਾ ਟਰਾਲੇ ਦੇ ਵਿੱਚ, ਦੋ ਕੁ ਦਿਨ ਧੁੱਪ ਲੱਗ ਜਾਵੇ। ਧੁੱਪ ਤਾਂ ਬਸ ਕਦੇ ਆ ਗਈ, ਕਦੇ ਚੱਲ ਗਈ, ਕਦੇ ਆ ਗਈ। ਲੁੱਕ ਮਚੀਚਾ ਖੇਲ ਰਹੀ ਹੈ ਸਾਡੇ ਨਾਲ, ਕਿਸਾਨਾਂ ਨਾਲ ਵੀ ਲਾ ਲਓ, ਸਾਰਿਆਂ ਨਾਲ। ਹਜੇ ਫਸਲਾਂ ਕੁਛ ਪਰਸੈਂਟ ਖੜ੍ਹੀਆਂ, ਜਾਣੀ ਐਂ ਸਮਝ ਲਓ ਵੀ ਸੱਤਰ ਕੁ ਪਰਸੈਂਟ ਵੱਢ ਹੋ ਗਈਆਂ ਅਤੇ ਤੀਹ ਕੁ ਪਰਸੈਂਟ ਖੜ੍ਹੀਆਂ। ਬਾਕੀ ਕੁਦਰਤ ਦੇ ਦੇਖ ਲਓ ਵੀ ਨਿਯਮ, ਇਹ ਦਿਨਾਂ ਦੇ ਵਿੱਚ ਆ ਕੇ ਪਿੱਪਲ ਵੀ ਐਨ ਹਰਾ ਹੋ ਗਿਆ। ਅਤੇ ਮੈਂ ਬੈਕ ਕੈਮਰਾ ਘੁਮਾ ਕੇ ਦਿਖਾਉਂਦਾ, ਉਹ ਖਜੂਰ ਵੀ ਲੱਗ ਗਈ ਫਲ ਜਾ ਦੇਣ। ਖਜੂਰ ਨੂੰ ਲੱਗ ਗਿਆ ਜੀ ਖਜੂਰਾਂ ਲੱਗਣ। ਆ ਪੈ ਗਿਆ ਬਰੀਕ ਬਰੀਕ ਜਿਹਾ ਫਲ। ਗਰਮੀਆਂ ਦੇ ਵਿੱਚ ਇਹਨੂੰ ਫਲ ਪੈ ਜਾਣਾ ਅਤੇ ਅੰਬਾਂ ਨੂੰ ਵੀ। ਉਸ ਤੋਂ ਬਾਅਦ ਬੈਠਿਆ ਜੀ ਇੱਧਰ ਫੈਮਿਲੀ ਮੈਂਬਰ। ਜੇ ਇੱਧਰ ਨੂੰ ਮੈਂ ਤੁਹਾਡੀ ਇੱਕ ਵਾਰ ਨਿਗਾਹ ਮਰਾਵਾਂ, ਪਹਿਲਾਂ ਇਹਨਾਂ ਨੂੰ ਬਾਅਦ 'ਚ ਮਿਲਾਉਂਦਾ ਜੀ। ਮਲਕੀਤ ਸੀ ਬਾਈ ਦੀ ਕਣਕ ਰਹਿ ਗਈ ਖੜ੍ਹੀ, ਬਾਕੀ ਤਾਂ ਤਕਰੀਬਨ ਤਕਰੀਬਨ ਇੱਧਰ ਨੂੰ ਨੇੜੇ 'ਚ ਕੰਮ। ਕਿਆ ਵਧੀਆ ਲੱਗਦੀ ਆ ਹਰਿਆਈ ਜੀ ਆ ਬਰਸੀਨ ਖੜ੍ਹੀ। ਅਤੇ ਉਹ ਆਪਣੀ ਖੇਤ ਦੇ ਵਿੱਚ ਮੱਕੀ ਵੀ ਲੱਗ ਗਈ ਹਰਿਆਈ ਮਾਰਨ ਉੱਧਰਲੀ ਸਾਈਡ। ਜਿਹੜੇ ਮਾਂਹ ਸੀ ਉਹ ਮਾਹਾਂ ਨੂੰ ਤਾਂ ਵਿੱਚ ਮੱਛਰ ਜਿਹਾ ਨੇ ਖਤਮ ਕਰਤਾ ਕੁਛ ਕੁਛ ਪਾਣੀ ਨੇ ਲੈ ਲਿਆ ਜੀ, ਜਿਹੜਾ ਪਾਣੀ ਲਾਇਆ ਸੀ ਹੱਥ ਕਰਕੇ। ਹਰਿਆਈ ਜੀ ਬਹੁਤ ਵਧੀਆ ਲੱਗਣ ਲੱਗ ਗਈ, ਇੱਧਰਲਾ ਵਿਊ ਬਹੁਤ ਵਧੀਆ ਲੱਗਣ ਲੱਗ ਗਿਆ ਹੁਣ। ਤੇ ਅੰਬਾਂ ਨੂੰ ਵੀ ਫਲ ਪੈ ਗਿਆ ਜੀ ਐਤਕੀ। ਤਿੰਨ ਚਾਰ ਬੂਟੇ ਆਪਣੇ ਰਹਿ ਗਏ ਇੱਦਾਂ ਹੀ, ਤੇ ਜਾਮਣਾਂ ਦੋਹੇ ਫਲੀਆਂ ਹੋਈਆਂ ਮੋਟਰ ਪਰ। ਪੂਰੀ ਰੌਣਕ ਆ ਬੂਟਿਆਂ ਨੂੰ ਵੀ ਇੱਧਰ। ਇਹ ਕੁਦਰਤ ਦਾ ਜਿਹੜਾ ਨਜ਼ਾਰਾ ਹੈ ਇਹ ਇੱਥੇ ਹੀ ਹੈ। ਕਿਆ ਧਰ ਲਿਆ ਜੀ?
ਕੜੀ ਆਈ।
ਹਾਏ, ਕੱਢਦੀ ਹੈ ਕੜੀ ਪੂਰੀ ਹੁਣ।
ਹਾਂਜੀ।
ਲਓ ਜੀ, ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਹ ਵਿੱਕੀ ਸਿੰਘ ਵੀਡੀਓ ਬਣਾਉਂਦੇ ਦੀ ਬਾਂਹ ਥੱਕ ਗਈ, ਪਰ ਮੈਚ ਦੇਖਦੇ ਦੀ ਕਿਉਂ ਨਹੀਂ ਤੇਰੀ ਬਾਂਹ ਥੱਕਦੀ? ਪਹਿਲਾਂ ਤਾਂ ਮੈਨੂੰ ਇਹ ਦੱਸ।
ਮੇਰੀ ਬਾਂਹ ਥੱਕ ਗਈ ਜੀ। ਮੈਂ ਗੱਲ ਕਰੀ ਇੱਦਾਂ ਵੀ ਮੈਂ ਇੱਕ ਗੱਲ ਹੈਗੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਮੈਂ ਪਹਿਲੀ ਵੀਡੀਓ 'ਚ ਵੀ ਗੱਲ ਕਰੀ ਵੀ ਮੈਂ ਸ਼ਾਮ ਦਾ ਪ੍ਰਸ਼ਾਦਾ ਛਕਣਾ ਛੱਡਤਾ, ਮੈਨੂੰ ਉਹਦੇ ਕਰਕੇ ਮੈਨੂੰ ਮੈਂ ਗੱਲ ਤਾਂ ਪੂਰੀ
ਪ੍ਰਸ਼ਾਦੇ ਦੀ ਗੱਲ ਹੈ,
ਉਹਦੇ ਕਰਕੇ ਵੀਕਨੈਸ ਪੈ ਗਈ ਸਰੀਰ 'ਚ, ਸਮਝਿਆ ਕਰ।
ਹੋਣ ਦੋ ਮੇਰੇ। ਹਾਂ, ਉਹਦੇ ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਮੈਨੂੰ ਸਾਈਡ ਇਫੈਕਟ ਜਿਹਾ ਹੋਇਆ ਵਾ।
ਹੋਰ ਪਾਸੇ ਖਾ ਲੈਂਦੀ ਆ।
ਉਹ
ਪਨੀਰ ਟਿੱਕੇ
ਵੀਕਨੈਸ ਪੈ ਗਈ ਸਰੀਰ 'ਚ, ਵੀਕਨੈਸ।
ਹੂੰ
ਪਨੀਰ ਖਾਣਾ ਚਾਹੇ ਪੈਣਾ ਹੋਣਾ ਨਾ।
ਪਨੀਰ ਤਾਂ ਅਸੀਂ ਕੱਲ ਖਾਧਾ,
ਹੂੰ
ਬਸ ਫਿਰ ਹੁਣ ਵੀਕਨੈਸ ਹੌਲੀ ਹੌਲੀ ਦੂਰ ਹੋਊਗੀ, ਦੋ ਕੁ ਦਿਨ ਫੇਰ ਕੱਲ੍ਹ ਨੂੰ।
ਸੁੱਕਾ ਵੀ ਪੱਕਾ ਮਾਰਿਆ ਸੀ, ਗਿੱਲਾ ਵੀ ਪੱਕਾ ਮਾਰਿਆ ਸੀ, ਪੱਕਾ ਮਾਰਿਆ।
ਹਾਂ, ਪਨੀਰ ਵੀ ਕੀ ਦੋ ਤਿੰਨ ਕਿਲੋ ਲਿਆ ਹੋਣਾ, ਪਾਈਆ ਤਾਂ ਆਪੇ ਖਾ ਗਿਆ।
ਤਿੰਨ ਕਿੱਲੋ।
ਫੇਰ
ਤਿੰਨ ਕਿਲੋ ਪਨੀਰ ਤਾਂ ਉਹ।
ਹਾਂ,
ਹੈਗਾ ਤਾਂ ਇਹ ਨਹੀਂ ਸੰਦੀਪ, ਹੈਗਾ ਤਾਂ ਪਤਾ ਕਿਆ ਵਜਨ ਹੋ
ਹਾਏ ਮੈਨੂੰ ਚੱਕਰ ਆ ਗਏ, ਹਾਏ ਮੈਨੂੰ ਚੱਕਰ ਆ ਗਏ। ਏ ਕਿਲੋ ਵੀ ਨਹੀਂ ਤਾਂ ਉਹ ਅੱਧਾ ਕਿਲੋ ਪਨੀਰ ਤਾਂ ਇੰਨਾ ਤਾਂ ਅੱਧਾ ਕਿਲੋ ਤਾਂ ਅੱਧਾ ਕਿਲੋ ਤਾਂ ਹੁਣੇ ਬੰਦੇ ਨੇ ਹੁਣੇ ਲੱਗਦਾ।
ਨਹੀਂ, ਅੱਧਾ ਕਿਲੋ ਨਹੀਂ ਤਾਂ ਹੈਗਾ, ਅੱਧਾ ਕਿਲੋ ਨਹੀਂ ਤਾਂ ਹੈਗਾ ਪਨੀਰ ਉਹ। ਲੈ ਇੰਨਾ ਕੁ ਮਸੀ ਚੜਦਾ ਅੱਧਾ ਕਿਲੋ।
ਉਹ ਕਿੱਲੋ ਪਨੀਰ ਦਾ ਪੂਰਾ।
ਫੇਰ
ਇਹਨੇ ਮੈਨੂੰ ਪਹਿਲਾਂ ਹੀ ਕਹਿ ਕੇ ਤੋਰਿਆ ਤਾ ਸੰਦੀਪ ਨੇ ਵੀ ਉਨਾ ਕੁ ਲੈ ਕੇ ਆ ਜਿਹੜਾ ਆਪਣਾ ਸਾਰਿਆਂ ਦਾ ਸਰ ਜਾਵੇ। ਮੈਂ ਠੀਕ ਹੈ। ਮੈਂ ਹੂੰ
ਬਣਿਆ ਸਵਾਦ ਤਾਂ ਜੀ, ਸਾਰੇ ਨੇ ਕਮੈਂਟ ਕਰੇ, ਕਹਿੰਦੇ ਕਿਹੜੀ ਦੇ ਵਿੱਚੋਂ ਰੈਸਪੀ ਦੇਖੀ ਕੱਢੀ, ਇਹ ਕਿਹੜਾ ਬਣਾਇਆ ਚੀਜ਼ ਹੈ। ਇੰਸਟਾਗ੍ਰਾਮ ਤੋਂ ਦੇਖੀ ਹੈ ਜੀ ਮੈਂ।
ਹੂੰ
ਵਧੀਆ ਬਣਿਆ ਵਾ ਤਾਂ ਵੈਸੇ। ਚੱਲ ਉਹ ਤਾਂ ਗੱਲ ਵੱਖਰੀ ਹੋ ਗਈ, ਪਰ ਵਿੱਕੀ ਤੈਨੂੰ ਇੰਨਾ ਫੋਨ ਨਹੀਂ ਦੇਖਣਾ ਚਾਹੀਦਾ। ਮੈਂ ਤੈਨੂੰ ਦੋ ਤਿੰਨ ਦਿਨਾਂ ਤੇ ਦੇਖਦੀ ਹਾਂ, ਤੂੰ ਫੋਨ ਜ਼ਿਆਦਾ ਦੇਖਣ ਲੱਗ ਗਿਆ। ਫਿਰ ਹੁਣ ਤੂੰ ਇੱਥੇ
ਮੈਚ ਚੱਲ, ਮੇਰੀ ਗੱਲ ਸੁਣੋ, ਇੰਡੀਅਨ ਪ੍ਰੀਮੀਅਮ ਲੀਗ ਚੱਲ ਰਹੀ ਹੈ, ਉਹਦੇ ਵਿੱਚ ਆਪਣੇ ਪੰਜਾਬ ਦੇ ਮੁੰਡੇ ਬਹੁਤ ਵਧੀਆ ਪਰਫੋਰਮੈਂਸ ਕਰ ਰਹੇ ਆ।
ਨਹੀਂ, ਉਹ ਗੱਲ ਵੱਖਰੀ ਆ।
ਉਹਨਾਂ ਨੂੰ ਦੇਖ ਕੇ ਸਾਡਾ ਖੂਨ ਵੱਧਦਾ ਪਾਈਆ ਪਾਈਆ ਹੈਂ।
ਅੱਛਾ
ਉਹਦੇ ਕਰਕੇ ਇਹ ਨਹੀਂ ਹੈਗਾ ਵੀ ਪੰਜਾਬ ਦੀ ਟੀਮ ਵਧੀਆ ਪਰਫੋਰਮੈਂਸ ਕਰ ਰਹੀ ਹੈ, ਨਾ ਕਿ ਜਿਹੜੇ ਬਾਕੀ ਮੁੰਡੇ ਵੀ ਹੋਰ ਪਾਸੇ ਖੇਲੇ ਸਾਰਾ ਕੁਛ ਹੈ।
ਆਪਾਂ ਨੇ ਦੋ ਤਿੰਨ
ਵਿੱਕੀ ਸਿਰ ਸਿਰ ਦਾ ਬਹੁਤ ਬੁਰਾ ਹਾਲ ਹੋ ਜਿਹੜਾ, ਮੈਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਵਿੱਕੀ ਸਿਰ ਫੜ ਕੇ ਬਹਿ ਗਿਆ, ਵੀ ਹੁਣ ਲੱਗ ਜਾਣਾ ਇਹਦਾ ਸਿਰ ਦੁਖਣ।
ਹੂੰ
ਅਕਲ ਕਰ ਲੈ ਮਾੜੀ ਜੀ, ਕਿਉਂ ਇੰਨਾ ਦੇਖਦਾ ਹੈ ਫੋਨ?
ਪਤਾ ਨਹੀਂ ਕਿੰਨਾ ਕੁ ਫੋਨ ਦੇਖਦਾ ਮੈਂ, ਹੱਦ ਹੋ ਗਈ। ਤੁਹਾਡੇ ਨਾਲ ਤਾਂ ਮੈਂ ਤੁਹਾਡੇ ਨਾਲ ਤਾਂ ਟੀ ਵੀ ਘੱਟੇ ਦੇਖਦਾ, ਛੱਡੋ ਗੱਲ।
ਵਿੱਕੀ ਮੈਂ ਦਸ ਮਿੰਟ ਦੇਖ ਲਵਾਂ ਨਾ ਫੋਨ, ਮੇਰੇ ਅੱਖਾਂ 'ਚ ਪਾਣੀ ਜਾਣ ਲੱਗ ਜਾਂਦਾ।
ਤਾਂ ਹੀ ਤਾਂ ਤੁਹਾਨੂੰ ਫੋਨ ਨਹੀਂ ਲੈ ਕੇ ਦਿੰਦੇ, ਤੁਹਾਨੂੰ ਐਨਕਾਂ ਲਾਉਣੇ ਪੈਣੇ, ਤੁਹਾਡੇ ਲੈਂਜ ਪਾਉਣੇ ਪੈਣੇ, ਪੰਗਾ ਖੜਾ ਹੋ ਜਾਣਾ।
ਮੈਂ ਟੀਵੀ ਵੀ ਨਹੀਂ ਇੰਨਾ ਦੇਖਦੀ ਹੈਗੀ, ਮੈਂ ਤੇ ਅੱਖ ਨਿਗਾਹ ਨਹੀਂ ਲੱਗਦੀ ਮੇਰੀ।
ਹਾਂ ਹਾਂ
ਮੇਨ ਗੱਲ ਇਹ ਮੁੱਕਦੀ ਆ ਵੀ ਕੈਂਡੀ ਕ੍ਰਸ਼ ਤਾਂ ਅੱਜ ਦੋ ਘੰਟੇ ਪੂਰੀ ਖੇਡੀ ਆ। ਕੋਈ ਬੰਦੇ ਦਾ ਚਾਹੇ ਦਰਦ ਹੁੰਦਾ ਹੋਵੇ, ਪਰ ਟੀਕਾ ਲਵਾਉਣ ਨਹੀਂ ਤੁਰੇ ਅਸੀਂ।
ਹੂੰ
ਕੈਂਡੀ ਕ੍ਰਸ਼ ਦੀ ਐਸੀ ਤੈਸੀ ਜ਼ਰੂਰ ਮਾਰੀ ਉਹ ਚ। ਆ ਬੰਦਾ ਮਾਰਤਾ, ਆ ਬੰਦਾ।
ਨਹੀਂ, ਗੱਲ ਉਹ ਨਹੀਂ ਹੈਗੀ, ਟੀਕਾ ਲਾਉਣਾ ਕੋਈ ਦਰਦ ਤੇ ਜ਼ਰੂਰੀ ਵੀ ਟੀ- ਦਾ ਟੀਕੇ ਦਾ ਦਰਦ ਛੱਡੇ ਯਾਰ।
ਹਾਏ
ਆਰ ਦੇਖ, ਰੋਣੇ ਧੋਣੇ ਵਾਲਾ ਕੰਮ ਕਰੋ ਬੰਦ।
ਅੱਛਾ,
ਗੱਲ ਕਰਨੀ ਜੇ ਵੀਡੀਓ 'ਚ ਕੋਈ ਚੱਜ ਦੀ ਕਰ ਲਓ। ਹਾਂ, ਐਂ ਵੀ ਹੱਸਣਾ, ਐਂ ਵੀ ਹੱਸਣਾ ਜ਼ਰੂਰੀ ਹੈ।
ਹੱਸ ਲੈਂਦੇ ਆ, ਜ਼ਰੂਰੀ ਆ।
ਹਾਂ
ਹਾਂ
ਮੈਂ ਵੀ ਕਹਿੰਦੀ ਆ,
ਹਾਂ,
ਹਾਂ
ਸਿਹਤ ਦਾ ਖੂਨ ਦਾ ਸਰਕਲ ਚੱਲਦਾ ਰਹਿੰਦਾ ਹੈ।
ਹਾਂ ਹਾਂ
ਯੋਗਾ ਕਰ ਲੋ, ਯੋਗਾ।
ਤੂੰ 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 ਦੇਖ, ਤੂੰ ਆਹ ਜਾਣ ਕੇ ਨਕਲੀ ਹਾਸੀ ਜੀ ਅਸੀਂ, ਤੂੰ ਨਕਲੀ ਹਾਸੀ।
ਜਾਣ ਕੇ ਨਹੀਂ ਹੈਗਾ, ਜੇ ਮੈਂ ਕਰਨ ਲੱਗ ਗਈ ਹੁਣ ਸਾਰਿਆਂ ਨੇ ਕਹਿਣਾ ਪਾਗਲ ਹੈ।
ਓਹੋ ਨਹੀਂ, ਪਾਗਲ ਨਹੀਂ ਹੈਗੇ।
ਹੁਣ ਵੀ ਆ ਜਾਣਾ ਤੱਕ ਮਿੰਟ।
ਨਹੀਂ ਤਾਂ ਤਾਂ ਜਾਣ ਕੇ ਕਰਿਆ ਤਾਂ ਸੁੱਖੋ ਭੈਣ ਜੀ ਨੂੰ ਸੱਚੀ ਹਾਸੀ ਆਈ ਹੈ।
ਬੇ ਬੇ
ਉਹ ਮੈਨੂੰ ਦੇਖ ਕੇ ਹੱਸਦੀ ਹੈ।
ਹੁਣ ਇਹ- ਇਹ- ਇਹਨਾਂ ਨੇ ਆਪਣੀ ਜੀਭ ਪਰ ਬਹੁਤ ਕੰਟਰੋਲ ਕਰਿਆ ਜੀ, ਮ-
ਕਰਨਾ ਪੈਣਾ ਹੈ, ਕਰਿਆ ਨਹੀਂ ਕਰਨਾ
ਹਾਂ,
ਕਰ ਲਿਆ।
ਪੈਣਾ।
ਹੁਣ ਮੈਨੂੰ ਵੀ ਮੇਰੀ ਅੱਖਾਂ ਨੂੰ ਫੜਨਾ ਪੈਣਾ ਕੋਈ ਸਮਾਨ।
ਕਿਆ
ਉਹ ਪਿਆ ਜੀ, ਇਹ ਜੇ ਹੁਣੇ ਨਿਬੇੜ ਕੇ ਟੇਕਾ ਮੈਂ।
ਲੱਕੜੀ ਚੱਕ ਚੱਕ ਲੱਕੜੀ।
ਹੱਤੀ ਦੇਖ ਲਈ ਕਿੱਥੇ ਹੋਈ ਹੈ।
ਲੱਕੜੀ ਚੱਕੋ ਜੀ, ਆ ਪਈ ਹੈ ਬੋਤਲ। ਇਹਨਾਂ ਨੇ ਜਦ ਵੀਡੀਓ ਸ਼ੁਰੂ ਕਰੀ ਨਾ ਮੈਂ, ਇਹਨਾਂ ਨੇ ਆਪਣੀ ਖਾਲੀ ਕਰਕੇ ਗਲਾਸਾਂ ਦੇ ਵਿੱਚ
ਨਹੀਂ, ਜੇ ਹੁਣੇ ਅਸੀਂ ਪੀਤਾ ਤਾਂ ਕਵਰ ਹੀ ਹੋਣਾ ਚਾਹੀਦਾ ਤਾਂ ਕਵਰ।
ਹੈਂ ਸਭ ਕੁਝ ਕਵਰ ਗੱਲ।
ਨਾਂ ਲਿਖਿਆ ਹੋਇਆ ਉਹਦੇ ਪਰ, ਸਾਡਾ ਨਾਂ ਲਿਖਿਆ ਹੋਇਆ ਉਹਦੇ ਪਰ ਵੀ ਅਸੀਂ ਪੀਤੀ ਆ।
ਹਾਂ, ਪਤਾ ਨਹੀਂ ਤੁਸੀਂ ਇਹਨਾਂ ਨੇ ਜੀ ਹੁਣ ਇਹਨੇ ਵੀਹ ਰੁਪਏ ਵਾਲਾ ਲਿਮਕਾ ਮੰਗਾ ਕੇ ਦੋਹਾਂ ਨੇ ਚੀਅਰਸ ਕਰਕੇ ਪੀਤਾ, ਚੀਅਰਸ। ਕਿਆ?
ਇਹ ਤਾਂ ਤਰਸਦਾ ਵੀ ਮੈਨੂੰ ਨਹੀਂ ਮਿਲਿਆ।
ਇੱਕ ਗੱਲ ਸੁਣੋ,
ਹਾਂ।
ਬੰਦਾ ਜਿਹੜਾ ਇੰਨਾ ਕੁਝ ਖਾਂਦਾ ਹੋਵੇ, ਬਰਗਰ, ਨਿਊਡਲ, ਪੀਜ਼ਾ, ਉਹ ਇੱਕੋ ਲੱਤ ਤਾਂ ਆਪਣੀ ਜ਼ਿੰਦਗੀ ਵੀ ਛੱਡਣ ਲੱਗਿਆ।
ਹੂੰ ਹੂੰ ਹੂੰ
ਹੌਲੀ ਹੌਲੀ ਛੱਡਾਂਗੇ।
ਠੀਕ ਹੈ, ਹੁਣ ਨਿਮਕੇ ਤੇ ਆ ਗਏ, ਇਹਨੂੰ ਵੀ ਕਿਤੇ ਛੱਡਾਂਗੇ।
ਉਹ ਕਰੀ ਮਾੜੀ ਲੱਕੜੀ ਕਰ।
ਹੁਣ ਇਹਦੇ ਨਾਲ ਤੁਸੀਂ ਕਿਆ ਬਣਾਉਣਾ ਨਾਲ?
ਅਸੀਂ ਚੌਲ
ਇਹ ਹੁਣ
ਯਾਰ ਜਲੇਬੀਆਂ ਵੀ ਆ, ਦੇਖੋ ਜੀ, ਅੱਜ ਚੁੱਲ੍ਹੇ ਕੋਲ ਪਈ ਹੈ ਜੀ ਦਵਾਈ ਇਹਨਾਂ ਦੀ।
ਰੀਤ ਲੈ ਕੇ ਆਈ ਹੈ ਜੀ, ਮੈਂ ਖੋਈ ਆ ਉੱਤੇ।
ਇਹ ਇਹ ਪਤਾ ਨਹੀਂ ਪਤਾ ਮੈਨੂੰ ਐ ਲੱਗਦਾ ਵੀ ਸਬਜ਼ੀ 'ਚ ਪਾ ਲੈਂਦੀਆਂ ਹੋਣੀਆਂ ਗੋਲੀਆਂ ਇਹ। ਜਿਹੜੇ ਹਾਲਾਤ ਲੱਗਦੇ ਇਹਨਾਂ ਦੇ ਮੈਨੂੰ।
ਵੈਸੇ ਅਸੀਂ ਅੱਜ ਤੱਕ ਤਾਂ ਸੋਚਿਆ ਨਹੀਂ, ਤਾਂ ਸਲਾਹ ਤਾਂ ਵੈਸੇ ਵਿੱਕੀ ਦੀ ਵਧੀਆ
ਹਾਂ,
ਅਹ
ਵੀ ਸਾਰੇ ਚੱਲੋ ਚੱਲੋ।
ਸਾਰਿਆਂ ਦਾ ਦਰਦ ਠੀਕ ਹੋ ਜਾਣਾ, ਸਾਰਿਆਂ ਨੇ ਘੋੜੇ ਦੀ ਚਾਲ ਭੱਜਣਾ ਫਿਰ।
ਫਿਰ ਵੀਰ ਜੀ ਨੇ ਕਹਿਣਾ ਅੱਜ ਨੀ ਮੇਰੀ ਢੂਹੀ ਦੁਖਦੀ ਹੈਗੀ।
ਬਾਈ ਦੀ ਢੂਹੀ ਸੈੱਟ ਨਹੀਂ ਹੈਗੀ ਇਹਨਾਂ 'ਚ।
ਹਾਂ,
ਪਚੱਤਰ ਪਰਸੈਂਟ ਕਹੀ ਜਾਂਦੇ ਆ ਸੈੱਟ ਆ, ਪਰ ਲੱਗਦੀ ਹੈ ਨਹੀਂ, ਪਰ ਦਿਖਾਉਣ ਦੇ ਮਾਰੇ ਕਹੀ ਜਾਂਦੇ ਵੀ
ਹਾਂ, ਅੱਛਾ।
ਦਿਖਾਉਣੀ ਚਾਹੀਦੀ ਹੈ ਉਹਨੂੰ।
ਮੈਂ
ਹੂੰ
ਉਹਨੇ ਆਪਣੀ ਮਰਜ਼ੀ ਕਰਨੀ ਹੈ, ਹੁਣ ਕਿਆ ਕਰ ਸਕਦੇ।
ਪਤਾ ਨਹੀਂ ਕਾਹਤੇ ਨਹੀਂ ਢਿੱਲ ਵਰਤਦੇ ਆ, ਪਰ ਸਾਨੂੰ ਵੀ ਕਹਿੰਦੇ ਵੀ ਇੰਨਾ ਡਾਕਟਰਾਂ ਦੇ ਨਾ ਜਾਓ,
ਹਾਂ, ਗੱਲ ਡਾਕਟਰਾਂ ਕੋਲ ਚਲੋ ਅਣਸਰਦੀ ਨੂੰ ਤਾਂ ਜਾਣਾ ਹੀ ਪੈਣਾ।
ਹਾਂ, ਸਰਦੀ ਨੂੰ ਜਾਂਦਾ ਬੰਦਾ।
ਪਰ ਉਹਨਾਂ ਜਾਂਦੇ ਹੀ ਨਹੀਂ, ਉਹਨਾਂ ਨੂੰ ਕਹਿ ਤਾਂ ਲਿਆ ਆਪਾਂ ਨੇ।
ਹਾਂ। ਹੂੰ ਸੂਰਜ ਵਿਚਾਰਾ ਦੇਖ ਲੈ, ਅਹ ਜਿਹੜਾ ਟਾਈਮ ਹੁਣ ਹੋਇਆ ਵਾ ਜੀ ਸਾਢੇ ਪੰਜ, ਉਹ ਫਿਰਦਾ ਸੂਰਜ। ਇਹ ਟਾਈਮ ਨੂੰ ਸਰਦੀਆਂ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਸੂਰਜ ਡੁੱਬ ਜਾਂਦਾ।
ਹੂੰ।
ਹਾਂ, ਤੇ ਅੱਜ ਉਹ ਫਿਰਦਾ ਉੱਪਰ ਅਸਮਾਨ ਦੇ ਵਿੱਚ ਬੱਦਲਾਂ ਨੇ ਘੇਰਿਆ ਹੋਇਆ, ਵਧੀਆ ਵੈਸੇ ਘੇਰਿਆ ਹੋਇਆ, ਤੇ ਉਹ ਗਰਮੀ ਦੀ ਗਰਮੀ ਦਾ ਪ੍ਰਭਾਵ ਜਿਹਾ ਘੱਟ ਜੂਗਾ।
ਹੋਰ ਇੱਥੇ ਕਿਹੜਾ ਡੀਨਾ ਪਾਈਆਂ ਵਿਚਾਰਿਆਂ ਨੇ।
ਟੀਨਾਂ ਸਾਡੇ ਹੀ ਤੀ ਫਿਰ ਟੀਨਾਂ ਦੀ। ਹੁਣ ਮੈਨੂੰ ਇ- ਇੱਥੇ ਨਾ ਇੱਧਰਲੀ ਸਾਈਡ ਇੱਕ ਇੱਥੇ ਹਰੀ ਜਿਹੀ ਚਾਦਰ ਟੰਗਣੀ ਪੈਣੀ ਤੁਹਾਨੂੰ ਜੇ ਏਸੀ ਚਲਾਉਣਾ ਤੁਸੀਂ ਆ, ਜਿਹੜੀ ਧੁੱਪ ਅੰਦਰ ਨਾ ਜਾਵੇ ਕਮਰੇ ਦੇ ਵਿੱਚ।
ਵੇਖਤੀ। ਅੱਛਾ
ਤੇ ਫੁੱਲ
ਵੀਰ ਜੀ ਦਾ ਕਹਿੰਦਾ ਮੈਂ ਏਸੀ ਖੋਲ ਕੇ ਵੇਚ ਦੇਣਾ।
ਬਹੁਤ ਵਧੀਆ ਗੱਲ। ਮੈਂ ਤਾਂ ਮੈਂ ਅੱਜ ਮੈਂ ਹੁਣ ਆਉਂਦੇ ਪਹਿਲਾਂ ਮੈਂ ਵੀਡੀਓ ਬਣਾ ਕੇ ਨਾ ਬਾਈ ਨੂੰ ਫੋਨ ਕਰਨਾ ਮੈਂ।
ਵੀ ਚਲੋ।
ਆਹ ਫੁੱਲ ਬਹੁਤ ਵਧੀਆ ਚੱਲਿਆ ਇੱਕ,
ਹਾਂ,
ਆਹ ਤਾਂ ਵਿਚਾਰਾ ਸੁੱਕਣੇ ਲੱਗ ਗਿਆ।
ਨਾ ਹੋ ਜਾਣਾ ਇਹ ਸਵੇਰੇ ਸਵੇਰੇ ਫੁੱਲ ਹੁੰਨੇ ਇਹਨੂੰ।
ਆਹ ਫੁੱਲ ਵਧੀਆ ਚੱਲਿਆ। ਤੇ ਇੱਕ ਮੈਂ ਹੋਰ ਦੇਖਿਆ ਇਹਦੇ 'ਚ ਆਹ ਜੰਮੇ ਤਾਂ ਹੈਗੇ, ਪਤਾ ਨਹੀਂ ਕੱਖ ਕੰਡਾ ਹੀ ਹੈ।
ਬਹੁਤ ਜੰਮੇ ਆ।
ਹਾਂ, ਆਹ ਫੁੱਲ ਹੈ, ਆਹ ਕੱਖ ਕੰਡਾ ਹੀ ਹੈ।
ਤੇ ਇਹਦੇ 'ਚ ਵੀ ਆਹ ਕੱਖ ਕੰਡੇ ਹੀ ਆ ਖੇਤਾਂ ਵਾਲਾ, ਆਹ ਫੁੱਲ ਆ ਵਿਚਾਰਾ।
ਮਨੀ ਪਲਾਂਟ ਵੀ ਲਾਉਣਾ ਚਾਹੀਦਾ ਆਪਾਂ ਨੂੰ,
ਮਨੀ ਪਲਾਂਟ ਪਰ ਗੱਲ ਆ ਗਈ ਕਿ ਮਨੀ ਪਲਾਂਟ ਲਾਉਂਦੇ ਕਾਹਤੇ ਹੁੰਦੇ ਭਲਾ?
ਪੈਸੇ ਆਉਣਗੇ ਘਰੇ।
ਮਨੀ ਆ ਜਾਵੇ, ਲਵਾਰੀ ਲਮੂਰੀ ਲਈਏ, ਬੈੱਡ ਬੁੱਡ ਲਈਏ।
ਖਾਣਾ ਨਾ ਹੁੰਦਾ ਹੁੰਦਾ ਵੀ ਖਰਚ ਨਹੀਂ ਹੁੰਦਾ ਹੁੰਦਾ, ਮੈਂ ਤਾਂ ਆ ਖਰਚਣ ਦੀ ਸੋਚੀ ਜਾਂਦਾ।
ਹਾਂ, ਕਿਆ ਹੁੰਦਾ
ਮਨੀ ਪਲਾਂਟ ਨਾ ਪੈਸਾ ਇੱਕ ਥਾਂ ਜਾਮ ਹੋ ਜਾਂਦਾ, ਉਹ ਉੱਥੇ ਹੀ ਵਧੀ ਜਾਂਦਾ ਬਸ।
ਹਾਂ,
ਮਨੀ?
ਫਿਰ ਕਿਆ ਫਾਇਦਾ ਬੈਂਕ 'ਚ ਜਮ੍ਹਾਂ ਕਰਾ ਦੇ ਬੰਦੇ ਦਾ ਸਾਹ ਆ ਜਾਣਾ, ਕਿਆ ਫਾਇਦਾ ਮਾਇਆ ਦਾ।
ਇਹ ਵੀ ਹੈ, ਮਾਇਆ ਨਾਲ ਪਿਆਰ ਨਹੀਂ ਕਰਨਾ ਚਾਹੀਦਾ।
ਹੂੰ।
ਇਹ ਤਾਂ ਹੈ, ਸਹੀ ਗੱਲ ਆ।
ਮਾਇਆ ਨਾ ਮਿੱਟੀ ਦਾ, ਬੰਦਾ ਹੀ ਮਿੱਟੀ।
ਹੂੰ। ਮੇਰੇ ਨਾਲ ਇੱਕ ਕੁੜੀ ਪੜ੍ਹਦੀ ਸੀ, ਮੈਂ ਮੈਂ ਉੱਥੇ ਚਲ ਗਿਆ ਤਾ।
ਹਾਂ, ਉਹ ਕਿਆ ਗੱਲ।
ਇਹ ਕਹਿੰਦੀ ਮਾਇਆ ਨਾਲ ਪਿਆਰ ਨਹੀਂ ਕਰਨਾ ਚਾਹੀਦਾ, ਮੋਹ ਮਾਇਆ ਤੇ ਲੋਭ ਮੋਹ ਹੰਕਾਰ ਘੁੰਮ ਗਿਆ।
ਨਹੀਂ, ਪਹਿਲਾਂ ਜਿਹੜੀ ਗੱਲ ਪੂਰੀ ਕਰਨੀ ਚਾਹੀਦੀ ਆ।
ਉਹ ਗੱਲ ਹੋਰ ਪਾਸੇ ਨੂੰ ਲੈ ਗਿਆ ਤਾਂ ਮੈਂ ਥੋੜ੍ਹੀ ਜਿਹੀ।
ਫੂਲ
ਇਹ ਚੰਗਾ ਜਿਹਾ ਨਹੀਂ ਲੱਗਦਾ ਮੈਨੂੰ। ਐ ਫੈਮਲੀਆਂ ਮੇਰੀਆਂ ਗਾਹਾਂ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਨਹੀਂ, ਹੁਣ ਸਾਰਿਆਂ ਨੇ ਇਹ ਕੁਆਸਚਨ ਇਹ ਨਾ ਮੈਂ ਮੰਨਦੀ।
ਗਾਹਾਂ ਸਾਰੀਆਂ ਮੇਰੀਆਂ ਫੈਮਲੀਆਂ ਦੇਖਦੇ ਆ ਵੀਡੀਓ, ਮੈਂ ਕਿਆ ਫਾਇਦਾ ਇਹੋ ਜਿਹੀ ਕੋਈ ਗੱਲ ਨਾ ਕਰੀਏ, ਕੋਈ ਸਵਾਦ ਹੀ ਨਹੀਂ ਉਹਦਾ।
ਮੇਰੀ ਗੱਲ ਸੁਣ, ਇਹ
ਚਲ ਮੈਂ ਬਾਅਦ ਚ
ਹਾਂ ਤੈਂ ਮੈਂ
ਬੰਦੇ ਦੇ ਵਿੱਚ ਨਾ
ਹੈਂਡਲ ਕਰੂੰਗੀ ਜੀ ਇਹ ਗੱਲ, ਮੈਂ ਤੁਹਾਨੂੰ ਮੈਂ ਆਪਣੇ ਫੋਨ ਤੋਂ ਦੱਸੂ ਜੇ ਕੋ ਮੇਰਾ ਨੰਬਰ ਉਹ ਹੈ।
ਆ ਕਿਆ ਕਾ ਕੱਚ ਵਿੱਚ ਕੱਚ ਵਿੱਚ ਖਿਚੜੀ ਜੀ ਬਣਾਤੀ ਤੁਸੀਂ ਸਾਰੀਆਂ ਗੱਲਾਂ ਦੀ।
ਇਹ ਗੱਲ ਹੈ ਮੋਹ ਮਾਇਆ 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 ਮਾਇਆ।
ਮੈਂ ਵੀ ਤਾਂ ਐਂ ਕਰਦੀ ਤੀ, ਮੈਂ ਵੀ ਤਾਂ ਐਂ ਕਰਦੀ ਤੀ,
ਕਿਆ ਕਰਦੇ ਤੇ ਤੁਸੀਂ?
ਮੈਂ ਵੀ ਮਾਇਆ ਦੀ ਉਹ ਗੱਲ ਕਰਦੀ ਤੀ।
ਉਹ ਗੱਲ ਤੁਸੀਂ ਗੱਲ ਹੈ ਨਾ, ਤੁਸੀਂ ਫੜੇ ਨਹੀਂ ਉਹ ਕਿਹੜੇ ਐਂਗਲ 'ਚ ਗੱਲ ਕਹਿ ਕੇ ਤੁਹਾਡੇ ਸਮਝ ਨਹੀਂ ਪਈ।
ਉਹ ਯਾਰ ਪਾਗਲ।
ਇਹ ਬਾਜੀ ਹੋ ਗਈ ਹੈ ਜੀ ਵੈਸੇ।
ਨਹੀਂ, ਗੱਲ ਇਹ ਹੈ ਵੀ ਮੇਰੇ ਨਾ ਸਿਰ ਨੂੰ ਧੁੱਪਾਂ ਲੱਗ ਗਈ, ਮੇਰੇ ਤਾਂ ਉਹ ਟੈਨਸ਼ਨ ਹੋ ਗਈ ਦਿਮਾਗ ਤੇ। ਮੈਂ ਤਾਂ ਨਹੀਂ ਅੱਜ ਕੋਈ ਕੰਮ ਕਰ ਸਕਦੀ, ਤੂੰ ਚੌਲ ਧਰ ਲਈ, ਮੈਂ ਮਾਇਆ ਬਾਰੇ ਪੁੱਛੂੰਗੀ।
ਯਾਰ ਮੈਨੂੰ ਆਹੀ ਗੱਲਾਂ ਤੋਂ ਤੇ ਤੇ ਨਫ਼ਰਤ ਆ।
ਠੀਕ ਹੈ, ਅਸਰ ਨਹੀਂ
ਤੂੰ ਅਸਰ ਬਹੁਤ ਛੇਤੀ ਕਰ ਲੈਂਦੀ ਆ ਗੱਲਾਂ ਦਾ।
ਚਾਹੇ ਬੰਦਾ ਮਜ਼ਾਕ 'ਚ ਗੱਲ ਕਹਿ ਦੇਵੇ ਕੋਈ ਬਸ।
ਹਾਂ, ਮਜ਼ਾਕ ਜੇ ਕਰਦਾ ਹੋਵੇ ਤਾਂ ਵੀ ਉੱਪਰ ਲੈ ਲੈਂਦੀ ਆ
ਹਾਂ ਹਾਂ
ਕੋਈ ਨਾ, ਗੱਲ ਦੀ ਪਹੁੰਚ ਤੱਕ ਜਾਣਾ ਚਾਹੀਦਾ ਹੈ।
ਸੀਰੀਅਸ।
ਜਿਵੇਂ ਡਾਕਟਰ ਨਾ ਗੱਲ ਦੀ ਐ ਜ਼ਖਮ ਦੇ ਵਿੱਚ ਜਾ ਕੇ ਦੇਖਦੇ ਆ ਵੀ ਇਹ ਜ਼ਖਮ ਕਾਹਦਾ ਹੈ।
ਇਹ ਬੱਸ ਕਰ,
ਮੈਂ ਗੱਲ ਦੀ ਹੁਣ ਪੂਰੀ ਪਹੁੰਚ ਕਰਕੇ ਫੇਰ ਮਨ ਨੂੰ ਸੰਤੁਸ਼ਟੀ ਆਊਗੀ।
ਇਹ ਬੱਸ ਕਰ, ਰਹਿਣ ਦੇ ਯਾਰ, ਕਿਆ ਇੰਨੇ ਪਾਗਲਾਂ ਵਾਲੀਆਂ ਗੱਲਾਂ ਹੁੰਦੀਆਂ।
ਸਕਰੀਨ ਚੱਲ ਦੇਖਦੀ ਹਾਂ ਹੁਣ ਕਿਹੜਾ ਪਾਗਲ ਹੈ
ਉਹ ਤਾਂ ਸਦਾਈ ਹੋ, ਅਸੀਂ ਥੋੜਾ ਸਦਾਈ ਹੋ।
ਹੂੰ ਮੈਂ ਤਾਂ ਬਾਜਾ ਜੀ, ਮੈਨੂੰ ਕਿਹੜੇ ਅਕਲ ਆ।
ਸਦਾਈ। ਅੱਛਾ
ਹਾਂ, ਸਦਾਈਆਂ ਦੇ ਕਿਹੜੇ ਸਿੰਘ ਹੁੰਦੇ ਆ, ਦੋ ਸਾਹਮਣੇ ਬੈਠੇ ਜੀ ਤੁਹਾਡੇ।
ਅੱਛਾ, ਸਾਡੀ ਸਦਾਈ
ਹੈਂ
ਅੱਛਾ ਵੀ ਅਸੀਂ ਸਿੰਘ ਆ, ਅਸੀਂ ਸਿੰਘ ਆ, ਹੈਂ?
ਆ ਸਾਡੇ ਸਿੰਘ।
ਹੈਂ
ਸਾਡੇ ਸਿੰਘ ਨਹੀਂ ਹੈਗੇ ਹੈਂ।
ਹਾਂ
ਨਾ ਵਾ ਗੱਲ ਗੱਲ ਕਹੀ ਮੈਂ ਇੱਕ ਵੀ ਕੜੀ ਵਧੀਆ ਬਣ ਗਈ ਹੈਂ।
ਗੱਲ।
ਤੇ ਇਹਦੇ 'ਚ ਹੁਣ ਤੁਸੀਂ ਆਪਣੇ ਚੌਲਾਂ ਦੀ ਤਿਆਰੀ ਕਰੋ। ਬਾਸਮਤੀ ਮੈਂ ਗਿਆਰਾਂ ਇੱਕੀ ਕਟਾ ਲਿਆ ਜੀ, ਤੇ ਹੁਣ
ਅੱਛਾ, ਹੁਣ ਆਪਾਂ ਨੇ ਇੱਧਰ ਕੱਟਣਾ ਬਾਰਾਂ ਇੱਕੀ।
ਬਾਰਾਂ ਇੱਕੀ ਗਿਆਰਾਂ ਇੱਕੀ ਚੌਲ।
ਨਾ ਨਾ, ਬਾਰਾਂ ਇੱਕੀ ਕੱਟੂੰਗੀ ਮੈਂ।
ਬਾਰਾਂ ਗਿਆਰਾਂ ਕੀ ਚੌਲ ਕਟਾ ਲਿਆ, ਬਾਰਾਂ ਕੀ ਕੱਟਣਾ ਵਾਲੇ ਵੀ।
ਕੱਖ ਵੱਢਣ ਜਾਣਾ ਤੁਸੀਂ?
ਹਾਂਜੀ, ਮੈਂ ਕੱਖ ਵੱਢਣ ਜਾਣਾ।
ਚਲ ਠੀਕ ਆ, ਤੇ ਦਾਤ ਨਾਲ ਵੱਢਣੇ ਹੋਣੇ।
ਨਹੀਂ ਦਾਤ ਦਾਤ ਨਾ ਵੱਢਣੇ ਕਿ ਦਾਤੀ ਨਾ
ਅੱਛਾ, ਵੰਡ ਮੈਚ ਕੌਣ ਜਾਊ? ਜੇ ਨਾ ਉੱਤੇ ਗੱਲ ਪੂਰੀ ਕਲੀਅਰ ਹੋਈ ਬਸ ਫਿਰ।
ਬਰਸੀਨ ਦੇ ਪੁੱਛੇ ਗੱਚ ਮੁੱਚੀ ਕੇ।
ਚਲੋ।
ਜੋ ਛੋਟੀ ਜਿਹੀ ਸਿੰਗੜੀ ਛੇੜਨ ਦੀ ਲੋੜ ਆ ਜੀ, ਮੈਂ ਛੇੜਤੀ, ਦੇਖਿਆ ਵੀਡੀਓ ਕਿੱਦਾਂ ਮਾਹੌਲ ਹੀ ਚੇਂਜ ਹੋ ਗਿਆ ਜਾਤੇ ਬਾਅਦ।
ਨਹੀਂ
ਹਾਂ
ਉਹਦਾ ਦਿਮਾਗ ਪਤਾ ਕਿੰਨਾ ਵਜਨ ਭਰ ਗਿਆ, ਮਤਲਬ ਕਿ ਚਿੰਗੜਾ ਨਹੀਂ ਛੇੜਿਆ ਤਾਂ ਟੈਨਸ਼ਨ ਲੈ ਲਈ ਆਪਣੇ ਨਾਲ ਵੀ ਤੇਰਾ ਕੀ ਬਣੂਗਾ।
ਹਾਂ,
ਮੈਨੂੰ ਇਸ ਗੱਲ ਦੀ ਟੈਨਸ਼ਨ ਹੋ ਗਈ ਵੀ ਅੱਜ ਤੇਰਾ ਖੂਨ
ਦੋਨ ਤਾਂ ਜ਼ਿਆਦਾ
ਸਾਰਿਆਂ ਨੂੰ ਸਾਡੀ ਸਾਰਿਆਂ ਨੂੰ ਟੈਨਸ਼ਨ ਹੋ ਗਈ ਹੁਣ ਇਹ ਗੱਲ ਦੀ।
ਹੋਇਆ ਮਨ, ਵੀ ਅੱਜ ਤੇਰਾ ਖੂਨ ਹੋਇਆ ਮਨ।
ਨਾ, ਜੇ ਕੋਈ ਗੱਲ ਨਾ ਮੈਂ ਖੂਨ ਕਰ ਦੂੰ ਆਪਣੇ ਘਰ ਵਾਲੇ ਨੂੰ ਯਾਰ।
ਪਹਿਲਾਂ ਫੋਨ ਕਰਕੇ ਪੁੱਛੀ, ਪਹਿਲਾਂ ਫੋਨ ਕਰੀ ਮੈਂ ਪੁੱਛੀ
ਅਬੇ ਪੁੱਤ ਪੁੱਛੂਗੀ ਨੂੰ ਉਹਨੇ ਅੱਗੇ ਬੰਦੇ ਨੇ ਛੱਡਣ ਵਾਲਾ ਹੋ ਜਾਣਾ।
ਨਾ ਹੁਣ ਮਨੀ ਪਲਾਂਟ ਵਾਲੀ ਤਾਂ ਗੱਲ ਵਿੱਚੇ ਰਹਿ ਗਈ ਵੀ ਮਨੀ ਪਲਾਂਟ ਪਰ ਮੈਨੂੰ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਜਿਹੜਾ ਮਨੀ ਪਲਾਂਟ ਦਾ ਆਪਾਂ ਬੂਟਾ ਲਾਉਂਦੇ ਹਾਂ ਘਰ ਦੇ ਵਿੱਚ, ਵੀ ਉਹਦੇ ਨਾਲ ਕੋਈ ਘਰ ਦੇ ਵਿੱਚ ਮਾਇਆ ਦਾ ਫਰਕ ਪੈਂਦਾ?
ਮਨੀ ਪਲਾਂਟ ਤਾਂ
ਮਾਇਆ ਆਉਂਦੀ ਰੁਕ ਆਉਂਦੇ ਜਾਂਦੀ ਹੈ ਕਿ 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 ਟੌਰ ਵਾਸਤੇ ਹੁੰਦਾ ਘਰ ਦੇ ਵਿੱਚ ਵੀ ਉਹ ਟੌਰ।
ਕਿ ਵਾਕਈ ਉਹਦੇ ਫਾਇਦੇ ਹੈਗੇ ਆ। ਹਾਂ, ਕਿ ਪੈਸੇ ਕਹਿੰਦੇ ਆ।
ਬਾਹਰ ਵੀ ਹੋ ਜਾਂਦੀ ਹੈ, ਕਈ ਟੌਰ ਨੂੰ ਵੀ ਲਾ ਲੈਂਦੇ ਕੁੰਜੀਆਂ 'ਚ, ਆਪਣੇ ਕੁੰਜੇ 'ਚ।
ਇੱਕ ਗੱਲ ਹੋਰ ਆ ਵੀ ਕਹਿੰਦੇ ਜੇ ਮਨੀ ਪਲਾਂਟ ਦਾ ਬੂਟਾ ਘਰ ਦੇ ਵਿੱਚ ਹੋਵੇ ਤਾਂ ਸੱਪ ਨਹੀਂ ਆਉਂਦਾ।
ਹੂੰ।
ਪਾਣੀ ਦੇ ਵਿੱਚ ਰੱਖਣਾ ਪੈਣਾ, ਰੀਤ ਨੇ ਛੱਡਣਾ ਆਪਣਾ।
ਨਹੀਂ ਮੈਂ ਉੱਦਾਂ ਮੈਂ ਕਿਹੜਾ ਲਾਉਣ ਦੀ, ਗਮਲੇ 'ਚ ਵੀ ਹੋ ਜਾਂਦਾ ਗੱਲ, ਉਹ ਨਹੀਂ, ਮੈਂ ਉੱਦਾਂ ਗੱਲ ਕਰਦਾ ਵੀ ਫਿਰ ਇੱਕ ਗੱਲ ਹੋਰ ਸੁਣਨਾ ਚਾਹੀਏ ਵੀ ਇਹ ਆਪਾਂ ਚੋਰੀ ਲ- ਕਰਕੇ ਲਿਆ ਜੇ ਲਾਉਂਗੇ ਬੂਟਾ ਵੀ ਫੇਰ ਪੈਸੇ ਦਾ ਪ੍ਰਭਾਵ ਪੈਂਦਾ, ਵੀ ਜੇ ਤੁਸੀਂ ਕਿਸ ਕਿਸ ਤੇ ਮੰਗ ਕੇ ਲਿਆਉਂਗੇ ਫੇਰ ਨਹੀਂ ਕੋਈ।
ਨਾ ਦੂਸਰਾ ਵੀ ਹੁੰਦਾ, ਗਮਲੇ 'ਚ ਵੀ ਹੁੰਦਾ, ਗਮਲੇ 'ਚ ਵੀ। ਹਾਂ ਹਾਂ। ਨਹੀਂ ਨਹੀਂ ਪੈਂਦਾ। ਹਾਂ, ਇਹ ਤਾਂ ਗੱਲ ਮੈਂ ਵੀ ਸੁਣੀ ਆ ਵੀ
ਹੂੰ
ਮੈਂ ਨਹੀਂ ਬਈ ਸੁਣੀ,
ਚੋਰੀ ਤੇ ਉਹ ਨਾ ਉਹ ਜ- ਜੜ ਵੀ ਨੀ ਉਹੀ ਲੱਗ ਜਾਂਦਾ ਇੱਕ ਨੇ,
ਹੂੰ
ਮੈਂ ਨਹੀਂ ਸੁਣਿਆ ਕਦੇ।
ਕਮਲ ਜੀ ਉਹ ਲੱਗ ਜਾਂਦੀ ਹੈ ਜਿਕਣਾ।
ਹੂੰ ਕਲਮ ਕਲਮ ਟਾਈਪ ਪਾਣੀ ਦੇ ਵਿੱਚ ਵੀ ਚੋਰੀ ਕਰਕੇ ਲਿਆਉਣਾ ਪੈਂਦਾ।
ਹਾਂ ਹਾਂ।
ਹੁਣ ਚੋਰੀ ਕਿੱਥੇ ਦੇ ਕਰਕੇ ਲਈਏ ਉਸ
ਬਿਨ ਦੱਸੇ। ਹੁਣ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ, ਅਗਲਾ ਪਹਿਲਾਂ ਦੇਖਦਾ ਵੀ ਇਹ ਕਿਆ ਕਰਨਗੇ ਸਾਡੇ ਬੂਟੇ ਕੋਲ ਨੂੰ।
ਪਹਿਲਾਂ ਮੂਹਰੇ ਕੁੱਤੇ ਖੜੇ ਆ,
ਕੈਮਰੇ ਲੱਗੇ ਪਏ ਹੁਣ ਤਾਂ ਘਰ ਘਰ ਕੈਮਰਿਆਂ ਦਾ
ਹਾਂ।
ਕੁੱਤੇ ਵੀ ਆ, ਕਾਲੇ ਕੱਚੇ ਵਾਲਿਆਂ ਨੂੰ ਤਾਂ ਜ਼ਿਆਦਾ ਫੜਦੇ।
ਜ਼ਮਾਨਾ ਆ ਗਿਆ। ਕੌਣ ਬੰਦ ਮੈਨੂੰ ਕਹਿੰਦੀ ਹੈ ਜੀ ਮੈਂ ਪਾਇਆ ਵਾ ਕਾਲਾ ਕੱਛਾ ਤਾਂ ਕਰਕੇ, ਇਹ ਤਾਂ ਕਰਕੇ ਸੁਣਾਵੇ ਜੇ ਸੁਣਾਉਣ ਲੱਗ ਗਈ ਹੁਣ। ਅਰੇ ਉਹ ਜਿਹੜਾ ਜੀ ਸੁਧਾੜਾ ਹੁਣ।
ਠੀਕ ਹੈ, ਕਾਲੇ ਕੱਛੇ ਵਾਲੇ ਇੱਧਰ ਨੂੰ ਕਿੰਨਾ ਚੋਰ ਆ ਜਾਂਦੇ ਤੇ ਕਾਲੇ ਕੱਛੇ ਵਾਲੇ।
ਹਾਂ ਉਹ ਵੀ ਸਮਾਂ ਤਾਂ ਪੰਜਾਬ 'ਚ ਇੱਕ ਵਾਰ
ਇਹ ਵਿੱਚ ਨੂੰ ਵੀ ਤਾਂ
ਹਾਂ,
ਬਹੁਤ ਗਾਹ ਪੈ ਗਿਆ ਤਾ ਨਾ।
ਹਾਂ, ਗੁੱਤ ਵੱਢਣੀ ਵਾਲੀ ਵੀ ਤਾਂ ਆ ਗਈ ਤੀ।
ਹਾਂ ਇਹ ਵੀ ਇਹੋ ਜਿਹੀਆਂ ਗੱਲਾਂ ਬਹੁਤ ਪ੍ਰਫੁੱਲਤ ਜਿਹੀਆਂ ਹੋਈਆਂ ਪੰਜਾਬ 'ਚ।
ਬਹੁਤ ਕੁਛ ਹੋਇਆ।
ਇੱਕ ਵਾਰ ਰੱਖੜੀਆਂ ਨੂੰ ਵੀ ਤਾਂ ਗਾਹ ਜਿਹਾ ਪੈ ਗਿਆ ਤਾ ਵੀ ਆਪਣੇ ਭਾਈਆਂ ਤੇ ਰੱਖੜੀ ਨਹੀਂ ਬੰਨਣੀ, ਹੱਥਾਂ ਪਰ ਪੈਰਾਂ ਪਰ ਕਾਹਦੇ ਹੱਥਾਂ ਪਰ ਪੈਰਾਂ ਪਰ ਕਿਆ ਹੋ ਗਿਆ ਹੱਥਾਂ।
ਹਾਂ,
ਯਾਰ ਬਾਹਾਂ ਤੇ ਹੁੰਦੀ ਆ, ਤੂੰ ਅਸੀਂ ਹੱਥਾਂ ਪੈਰਾਂ ਤੇ ਬਣਾਉਂਦਾ ਬਲਜਿੰਦਰ ਦੀ।
ਹਾਂ ਨਹੀਂ ਨਹੀਂ ਉਹ ਨਹੀਂ ਵੀ ਆਹ ਟਾਈਮ ਤੇ ਪਹਿਲਾਂ ਨਹੀਂ ਬੰਨਣੀ ਜਾਂ ਜਿਹਦੇ ਭਾਈਆਂ ਨੂੰ ਰੱਖੜੀਆਂ।
ਉਹ ਪੰਜ ਵਜੇ ਤੇ ਬਾਅਦ, ਬਾਰਾਂ ਵਜੇ ਤੋਂ ਬਾਅਦ ਊਂ ਵੀ ਕਹਿ ਦਿੰਦੇ ਪੰਜ ਕਣਾ।
ਪੰਜ ਗੱਲਾਂ ਕਰਕੇ ਕਹਿੰਦੇ ਨੇ ਉਹ ਤਾਂ ਜਦੋਂ ਕਹਿੰਦੇ ਨੇ ਰੱਖੜੀ ਨਾ ਬੰਨਿਓ ਭਾਈ ਨੂੰ ਕੁਛ ਹੋ ਜਾਊਗਾ, ਇਹੋ ਜਿਹੀਆਂ ਗੱਲਾਂ ਬਹੁਤ ਹੋਈਆਂ।
ਆਹ ਤਾਂ ਮੈਂ ਕਹਿੰਦਾ ਤਿੰਨ ਚਾਰ ਸਾਲ ਪੁਰਾਣੀ ਗੱਲ ਆ ਵੀ ਰੱਖੜੀ ਬੰਨਣੀ ਨਹੀਂ ਹੈਗੀ, ਵੀ ਬੰਨੀ ਵੀ ਆ ਵੀ ਜਿਹੜੇ ਖਿਲਾ ਦੋ ਇੱਕਣਾ ਜੇ ਹੋਈ ਬਹੁਤ।
ਹਾਂ ਹਾਂ।
ਬਲਜਿੰਦਰ ਨੇ ਵੀ ਫੋਨ ਕਰਿਆ ਤਾਂ ਵਿਚਾਰੀ ਇੱਕ ਦਿਨ ਪਹਿਲਾਂ ਬੰਨ ਗਈ ਤੀ ਆ ਕੇ,
ਤੂੰ ਮੇਰੇ ਖਿਲਾਫ
ਦੂਏ ਦਿਨ ਉਹ ਕਹਿੰਦੀ ਵੀ ਦੇਖ ਲਿਓ ਵੀਰ ਜੀ ਕੋਈ ਚੱਕਰ ਨਾ ਹੋਵੇ।
ਹਾਂ।
ਚਲੋ ਹਾਂ, ਵੀ ਪਰਮਾਤਮਾ ਕਿਸੇ ਨਾਲ ਇੱਦਾਂ ਦਾ ਕੋਈ ਕੰਮ ਨਾ ਕਰੇ।
ਕੋਈ ਗੱਲ ਨੀ, ਭੈਣਾਂ ਨੂੰ ਟੈਨਸ਼ਨ ਹੈ। ਮੈਨੂੰ ਲੱਗਦਾ ਮੈਨੂੰ ਪਿੰਦਰੇ ਦੇ ਹੋ ਗਏ ਕਈ ਸਾਲ ਹੋ ਗਏ ਬੰਨੀ।
ਕਈ ਸਾਲ, ਦੋ ਹਜ਼ਾਰ ਸੋਲਾਂ ਦਾ ਗਿਆ ਵਾ ਕਿ ਸਤਾਰਾਂ ਚ?
ਦੋ ਹਜ਼ਾਰ ਸੋਲਾਂ ਚ ਛੇ ਸੱਤਵੇਂ ਮਹੀਨੇ ਗਿਆ ਹੋਇਆ।
ਫੇਰ ਸੋਲਾਂ ਤੇ ਚਾਰ ਹੋ ਗਏ ਤੇ ਚਾਰ ਅੱਠ ਸਾਲ ਹੋ ਗਏ। ਭੇਜਦੇ ਹੀ ਆ ਰੱਖੜੀ ਬੰਨਣ। ਚੱਲ ਮਹਾਰਾਜ ਸੁੱਖ ਰੱਖੂਗਾ, ਅਗਲੇ ਸਾਲ ਆ ਜਾਊਗਾ, ਉਹ ਬੰਨ ਲਈ ਫਿਰ। ਠੀਕ ਆ ਜੀ।
ਹੁਣ ਤਾਂ ਵੀ ਕਹਿੰਦਾ ਕਹਿੰਦਾ ਕੋਈ ਰਾਹ ਹੱਥ ਜਿਹਾ ਨਹੀਂ ਫੜਦਾ।
ਉਹ ਕੋਈ ਨਹੀਂ ਫੜੂਗਾ, ਮਹਾਰਾਜ ਹੱਥ ਫੜੂਗਾ, ਕਿਸੇ ਤੇ ਹੱਥ ਫੜਾਏ ਤੇ ਫੜੇ ਨਹੀਂ ਕੋਈ ਵੀ।
ਜਦ ਨਾ ਕਹਿੰਦੇ ਹੁੰਦੇ ਉਹਦਾ ਹੁਕਮ ਹੋਣਾ, ਮੈਂ ਤੈਨੂੰ ਪਤਾ ਵੀ ਨਹੀਂ ਲੱਗਣਾ।
ਹਾਂ ਹੂੰ
ਸੱਚੇ ਮਨ ਨਾਲ ਅਰਦਾਸ।
ਉਹਦਾ ਗ੍ਰੀਸ 'ਚ ਹੋਇਆ ਵਾ ਜੀ ਪਾਸਪੋਰਟ ਖਤਮ, ਇੰਡੀਅਨ ਪਾਸਪੋਰਟ। ਜਿਹੜੇ ਉੱਧਰਲੇ ਡਾਕੂਮੈਂਟ ਆ ਉਹ ਤਾਂ ਉਹਦੇ ਬਣੇ ਪਿਆ। ਹੁਣ ਉਹਨੂੰ ਉਹਦੇ ਚੱਕਰਾਂ 'ਚ ਉਲਝਿਆ ਪਿਆ, ਉਹਦਾ ਇੰਡੀਅਨ ਪਾਸਪੋਰਟ ਨਿਊ ਨਹੀਂ ਹੋ ਰਿਹਾ ਉੱਧਰ। ਦੇਖਦੇ ਆ ਹੁਣ ਵੀ ਪਰਮਾਤਮਾ ਕਦ ਹੱਲ ਕਰਦਾ ਉਹਦਾ। ਜਿਹੜਾ ਉਹਦਾ ਸੀਨੀਅਰ ਸੀ ਮੁੰਡਾ, ਉਹ ਇੰਡੀਆ ਆਇਆ ਬਾਈ ਇੱਧਰ, ਜਿੱਥੇ ਉਹ ਫਾਰਮ 'ਚ ਕੰਮ ਕਰਦਾ। ਉਹ ਕਹਿੰਦਾ ਵੀ ਮੈਂ ਆ ਕੇ ਬਣਾਊਂਗਾ। ਉਹਨੂੰ ਚਾਰ ਮਹੀਨੇ ਹੋ ਗਏ, ਮੁੜ ਕੇ ਗਿਆ ਹੀ ਨਹੀਂ ਹੈਗਾ ਜੇ।
ਉਹਦੀ ਵੀ ਮੰਮੀ ਦੀ ਜੇ ਨਾ ਵਿਚਾਰੀ ਦੀ ਡੈਥ ਹੁੰਦੀ, ਵਿਆਹ ਹੋ ਜਾਣਾ ਤਾਂ ਮੈਂ ਚਲੇ ਜਾਣਾ ਤਾਂ।
ਹਾਂ ਹੂੰ
ਉਹ ਹੁਣ ਉਹਦੇ ਕਰਕੇ ਹੀ ਅੜ ਗਿਆ ਹੋਇਆ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕੜੀ ਦੇ ਦਰਸ਼ਨ ਕਰਾ ਦਿਓ ਇੱਕ ਵਾਰ ਫੇਰ।